ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਐਸਾ ਸੁਲਤਾਨ ਵੀ ਹੋਇਆ ਜਿਹਨੇ ਸਖਤ ਸਜ਼ਾਵਾਂ ਦੇ ਉੱਤੇ ਪਾਬੰਦੀ ਲਾਈ ਹੋਈ ਸੀ। ਕੋਈ ਦੌਰ ਹੁੰਦਾ ਸੀ ਜਦੋਂ ਕੰਨਾਂ ਦੇ ਵਿੱਚ ਸ਼ੀਸ਼ਾ ਪਿਘਲਾ ਕੇ ਪਾਇਆ ਜਾਂਦਾ ਸੀ, ਇਹਨੇ ਉਹ 'ਤੇ ਵੀ ਪਾਬੰਦੀ ਲਾਤੀ ਸੀ। ਉਹ ਸੁਲਤਾਨ ਸੀ ਫਿਰੋਜ਼ ਸ਼ਾਹ ਤੁਗ਼ਲਕ। ਤੇ ਵੱਡੀ ਗੱਲ ਤੁਹਾਨੂੰ ਇਹ ਦੱਸਦੇ ਹਾਂ, ਜਿਹੜੀ ਉਹਦੀ ਮਾਂ ਸੀ ਉਹ ਅਬੋਹਰ ਦੇ ਭੱਟੀ ਰਾਜਪੂਤ ਸਰਦਾਰਾਂ ਨਾਲ ਸੰਬੰਧ ਰੱਖਦੀ ਸੀ, ਮਤਲਬ ਉਹਨਾਂ ਦੀ ਧੀ ਸੀ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਸੁਲਤਾਨ ਫਿਰੋਜ਼ ਸ਼ਾਹ ਤੁਗ਼ਲਕ ਦੀ, ਜਿਹਨੇ ਖੇਤੀਬਾੜੀ ਦੇ ਵਿੱਚ ਵੀ ਬਹੁਤ ਵੱਡੇ ਸੁਧਾਰ ਕੀਤੇ ਸੀ, ਜਿਹਨੇ ਨਹਿਰਾਂ ਬਣਵਾਈਆਂ, ਖੂਹ ਲਵਾਏ ਤੇ ਬਹੁਤ ਸਾਰੀਆਂ ਸਰਾਵਾਂ ਦਾ ਨਾਮ ਮਿਲਦਾ। ਦੂਜੀ ਗੱਲ ਤੁਹਾਨੂੰ ਇੱਕ ਉਸ ਤੋਂ ਬਿਨਾਂ ਹੋਰ ਖਾਸ ਗੱਲ ਦੱਸਦੇ ਹਾਂ, ਫਿਰੋਜ਼ ਸ਼ਾਹ ਤੁਗ਼ਲਕ ਨੇ ਬੇਸ਼ੱਕ ਜੰਗਾਂ ਨਹੀਂ ਜਿੱਤੀਆਂ, ਪਰ ਸਮਾਜ ਦੇ ਵਿੱਚ ਉਸ ਸਮੇਂ ਜੋ ਔਰਾ ਸੀ ਉਸ ਦੌਰ ਦੇ ਵਿੱਚ ਇੱਕ ਦਿਆਲੂ ਬਾਦਸ਼ਾਹ ਦੇ ਤੌਰ ਤੇ, ਇੱਕ ਸੁਲਤਾਨ ਦੇ ਤੌਰ ਤੇ ਵੀ ਜਾਣਿਆ ਜਾਂਦਾ ਸੀ ਫਿਰੋਜ਼ ਸ਼ਾਹ ਤੁਗ਼ਲਕ ਨੂੰ, ਜਿਹਦੇ ਵੱਡੇ ਸ਼ਹਿਰਾਂ ਦਾ ਨਾਂ ਆਉਂਦਾ ਵਾ ਫਿਰੋਜ਼ਾ ਹਿਸਾਰ, ਫਤਿਹਾਬਾਦ, ਜੌਨਪੁਰ, ਇਹੋ ਜਿਹੇ ਸ਼ਹਿਰ ਉਹਨੇ ਵਸਾਏ ਸੀਗੇ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਫਿਰੋਜ਼ ਸ਼ਾਹ ਤੁਗ਼ਲਕ ਦੀ। ਫਿਰੋਜ਼ ਸ਼ਾਹ ਤੁਗ਼ਲਕ ਗਿਆਸੁਦੀਨ ਤੁਗ਼ਲਕ ਦੇ ਭਰਾ ਰਜਬ ਦਾ ਮੁੰਡਾ ਸੀ। ਜਦੋਂ ਰਜਬ ਦਾ ਰਿਸ਼ਤਾ ਭੇਜਿਆ ਗਿਆ ਭੱਟੀ ਸਰਦਾਰਾਂ ਦੇ ਕੋਲੇ, ਤਾਂ ਭੱਟੀ ਸਰਦਾਰਾਂ ਨੇ ਇਨਕਾਰ ਕਰਤਾ। ਪਰ ਸਮਾਂ ਬੀਤਿਆ, ਉਹਨਾਂ ਨੇ ਸ਼ਾਇਦ ਆਪਦੀ ਰਿਆਸਤ ਨੂੰ ਦੇਖਦੇ ਹੋਏ, ਸ਼ਾਇਦ ਉਸ ਸਮੇਂ ਦੇ ਤਾਕਤ ਨੂੰ ਦੇਖਦੇ ਹੋਏ ਤਾਂ ਰਿਸ਼ਤੇ ਨੂੰ ਵੀ ਹਾਂ ਕਰਤੀ ਸੀ। ਤੇ ਇਸ ਤਰੀਕੇ ਦੇ ਨਾਲ ਫਿਰ ਰਜਬ ਦਾ ਵਿਆਹ ਭੱਟੀ ਰਾਜਪੂਤ ਸਰਦਾਰਾਂ ਦੇ ਘਰੇ ਹੋ ਗਿਆ ਸੀਗਾ। ਤੇ ਇਸ ਤੋਂ ਬਿਨਾਂ ਹੋਰ ਗੱਲ ਦੱਸਦੇ ਹਾਂ ਵੀ 7 ਸਾਲਾਂ ਦਾ ਹੀ ਸੀ ਫਿਰੋਜ਼ ਸ਼ਾਹ ਤੁਗ਼ਲਕ ਜਦੋਂ ਉਹਦੇ ਪਿਓ ਰਜਬ ਦੀ ਮੌਤ ਹੋ ਗਈ ਸੀ। ਤਾਂ ਫਿਰੋਜ਼ ਸ਼ਾਹ ਤੁਗ਼ਲਕ ਨੂੰ ਪਾਲਿਆ ਕਿਹਨੇ ਸੀ? ਪਾਲਿਆ ਸੀ ਸੁਲਤਾਨ ਗਿਆਸੁਦੀਨ ਤੁਗ਼ਲਕ ਨੇ। ਜਦੋਂ ਗਿਆਸੁਦੀਨ ਤੁਗ਼ਲਕ ਦੀ ਮੌਤ ਹੋ ਗਈ ਤੇ ਫਿਰ ਪਾਲਿਆ ਸੀ ਮੁਹੰਮਦ ਤੁਗ਼ਲਕ ਨੇ। ਜਦੋਂ ਮੁਹੰਮਦ ਤੁਗ਼ਲਕ ਦੀ ਮੌਤ 1351 ਈਸਵੀ ਦੇ ਵਿੱਚ ਹੋਈ ਸੀ, ਤਾਂ ਉਸ ਸਮੇਂ ਫਿਰੋਜ਼ ਸ਼ਾਹ ਤੁਗ਼ਲਕ ਨੇ ਬਹੁਤ ਸੇਵਾ ਕੀਤੀ ਸੀ ਮੁਹੰਮਦ ਤੁਗ਼ਲਕ ਦੀ। ਮੁਹੰਮਦ ਤੁਗ਼ਲਕ ਬਿਮਾਰ ਰਹਿਣ ਲੱਗ ਪਿਆ ਸੀ, ਤਾਂ ਉਦੋਂ ਜਿੰਨੀ ਸੇਵਾ ਕੀਤੀ, ਉਹ ਸੇਵਾ ਤੋਂ ਖੁਸ਼ ਹੋ ਕੇ ਤੇ ਫਿਰੋਜ਼ ਸ਼ਾਹ ਤੁਗ਼ਲਕ ਦੀ ਕਾਬਲੀਅਤ ਨੂੰ ਦੇਖਦੇ ਹੋਏ ਤਾਂ ਮੁਹੰਮਦ ਤੁਗ਼ਲਕ ਨੇ ਇੱਕ ਵਸੀਅਤ ਕਰਤੀ ਸੀ ਵੀ ਇਦੋਂ ਬਾਅਦ ਦਿੱਲੀ ਤਖਤ ਦਾ ਵਾਰਿਸ ਫਿਰੋਜ਼ ਸ਼ਾਹ ਤੁਗ਼ਲਕ ਹੋਊਗਾ। ਪਰ ਉਸ ਸਮੇਂ ਬਹੁਤ ਸਾਰੀਆਂ ਜੋ ਰਿਆਸਤਾਂ ਦਿੱਲੀ ਸਲਤਨਤ ਦੇ ਅੰਡਰ ਚੱਲਦੀਆਂ ਸੀ, ਉਹਨਾਂ ਨੇ ਬਗਾਵਤ ਕੀਤੀ। ਪਰ ਉਸ ਸਮੇਂ ਜੋ ਦਰਬਾਰੀਆਂ ਨੇ, ਕਾਜ਼ੀਆਂ ਨੇ, ਮੌਲਵੀਆਂ ਨੇ ਰਲ ਕੇ ਇੱਕ ਏਕਾ ਕਰਕੇ ਫਿਰੋਜ਼ ਸ਼ਾਹ ਤੁਗ਼ਲਕ ਨੂੰ ਹੀ ਗੱਦੀ ਦੇ ਉੱਤੇ ਬਿਠਾਤਾ ਸੀਗਾ। ਤੇ ਗੱਦੀ ਉੱਤੇ ਬੈਠਣ ਤੋਂ ਬਾਅਦ ਫਿਰੋਜ਼ ਸ਼ਾਹ ਤੁਗ਼ਲਕ ਨੇ ਪਹਿਲਾ ਵੱਡਾ ਕੰਮ ਇਹ ਕੀਤਾ ਕਿ ਸਖਤ ਸਜ਼ਾਵਾਂ ਬੰਦ ਕੀਤੀਆਂ ਜਾਣ। ਉਦੋਂ ਨੀਹਾਂ 'ਚ ਚਿਣਾਉਣਾ, ਕੰਨਾਂ 'ਚ ਸ਼ੀਸ਼ਾ ਪਾਉਣਾ, ਇਹੋ ਜਿਹੀਆਂ ਸਖਤ ਸਜ਼ਾਵਾਂ ਦਾ ਦੌਰ ਚੱਲਦਾ ਹੁੰਦਾ ਸੀ। ਤਾਂ ਉਹਨੇ ਇਹ ਵੀ ਆਖਿਆ ਕਿ ਜਿੰਨੀਆਂ ਵੀ ਜੇਲ੍ਹਾਂ ਵਾ, ਇਹਨਾਂ ਨੂੰ ਅਪਗ੍ਰੇਡ ਕੀਤਾ ਜਾਵੇ, ਚੰਗੀਆਂ ਬਣਾਇਆ ਜਾਵੇ। ਇਸ ਦੇ ਨਾਲ ਦੀ ਨਾਲ ਉਹਨੇ ਬਹੁਤ ਸਾਰੇ ਟੈਕਸ ਮਾਫ ਕਰਤੇ ਸੀ। ਜ਼ਕਾਤ ਜਾਂ ਕਹਿ ਸਕਦਾ ਕਿ ਜਜ਼ੀਆ ਕਰ ਵਗੈਰਾ ਸੀਗੇ, ਵੀ ਪਹਿਲਾਂ ਤਾਂ ਬ੍ਰਾਹਮਣਾਂ ਉੱਤੇ ਲਾਏ ਗਏ, ਪਰ ਬਾਅਦ ਦੇ ਵਿੱਚ ਇਹ ਵੀ ਉਹਨੇ ਮਾਫ ਕਰਤੇ ਸੀਗੇ। ਤੇ ਇਸ ਤਰੀਕੇ ਦੇ ਨਾਲ ਉਹਨੇ ਆਮ ਲੋਕਾਂ ਦੇ ਵਿੱਚ ਵੀ ਆਖਿਆ ਤੇ ਜਿਹੜੇ ਅਮੀਰ ਵਜ਼ੀਰ ਸੀ ਉਹਨਾਂ ਨੂੰ ਵੀ ਆਖਿਆ ਵੀ ਤੁਸੀਂ ਸੋਨੇ ਚਾਂਦੀ ਦੇ ਭਾਂਡਿਆਂ 'ਚ ਖਾਣਾ ਬੰਦ ਕਰੋ। ਫਿਰੋਜ਼ ਸ਼ਾਹ ਤੁਗ਼ਲਕ ਆਪ ਹੀ ਵੀ ਕਹਿ ਸਕਦੇ ਹਾਂ ਕਿ ਮਿੱਟੀ ਦੇ ਬਣੇ ਭਾਂਡਿਆਂ ਦੇ ਵਿੱਚ ਖਾਂਦਾ ਹੁੰਦਾ ਸੀ।
ਕਿਉਂਕਿ ਇਸ ਤੋਂ ਪਹਿਲਾਂ ਤੁਹਾਨੂੰ ਕਿ ਯਾਦ ਹੋਊਗਾ, ਪੜ੍ਹਿਆ ਲਿਖਿਆ ਮੂਰਖ ਬਾਦਸ਼ਾਹ ਵੀ ਕਿਹਾ ਜਾਂਦਾ ਸੀ ਮੁਹੰਮਦ ਤੁਗਲਕ ਨੂੰ। ਉਹਨੇ ਕੀ ਕੀਤਾ ਸੀਗਾ, ਦਿੱਲੀ ਤੋਂ ਚੱਕ ਕੇ ਰਾਜਧਾਨੀ ਦੇਵਗਿਰੀ ਬਣਾਤੀ ਸੀ, ਜਿਹੜੀ ਕਿ ਬਹੁਤ ਦੂਰ ਪੈਂਦੀ ਸੀ। ਉਹਦੇ ਉੱਤੇ ਬਹੁਤ ਸਾਰਾ ਧਨ ਦੌਲਤ ਲੱਗ ਗਿਆ ਸੀ, ਪਰ ਉਸ ਰਿਕਵਰੀ ਨੂੰ, ਉਸ ਘਾਟੇ ਨੂੰ ਪੂਰਾ ਕਰਨ ਦੇ ਲਈ, ਚੰਗਾ ਪ੍ਰਸ਼ਾਸਨ ਦੇਣ ਦੇ ਲਈ, ਵਿੱਤੀ ਸੇਵਾਵਾਂ ਨੂੰ ਬਿਹਤਰ ਬਣਾਉਣ ਦੇ ਲਈ ਫਿਰੋਜ਼ ਸ਼ਾਹ ਤੁਗਲਕ ਨੇ ਬਹੁਤ ਸਾਰੇ ਕੰਮ ਕੀਤੇ ਸੀ। ਜਦੋਂ ਫਿਰੋਜ਼ ਸ਼ਾਹ ਤੁਗਲਕ ਗੱਦੀ ਉੱਤੇ ਬੈਠਿਆ ਤਾਂ ਸਭ ਤੋਂ ਪਹਿਲਾਂ ਉਹਨੇ ਇਹ ਕੰਮ ਕੀਤਾ ਕਿ ਜਿਹੜੇ ਵੀ ਰਾਜ ਦੇ ਵਿੱਚੋਂ ਰਿਆਸਤਾਂ ਅਲੱਗ ਹੋ ਗਈਆਂ ਸੀਗੀਆਂ ਜਾਂ ਬਾਗੀ ਹੋ ਗਈਆਂ ਸੀ, ਉਹਨਾਂ ਨੂੰ ਆਪਣੇ ਅੰਡਰ ਲਿਆਉਣ ਦੀ ਕੋਸ਼ਿਸ਼ ਕੀਤੀ। 1353 ਦੇ ਵਿੱਚ ਇੱਕ ਵੱਡੀ ਫੌਜ ਲੈ ਕੇ, ਇੱਕ ਵੱਡੇ ਬੇੜੇ ਲੈ ਕੇ ਉਹਨੇ ਬੰਗਾਲ ਦੇ ਉੱਤੇ ਹਮਲਾ ਕੀਤਾ। ਬੰਗਾਲ ਦਾ ਜਿਹੜਾ ਸ਼ਾਸਕ ਸੀ ਉਹ ਭੱਜ ਗਿਆ ਤੇ ਆਖਰਕਾਰ ਨੂੰ ਉਹਨੇ ਸੁਲ੍ਹਾ ਸਫਾਈ ਕਰ ਲਈ ਤੇ ਬਾਦਸ਼ਾਹ ਫਿਰੋਜ਼ ਸ਼ਾਹ ਤੁਗਲਕ ਵੀ ਫਿਰ ਦਿੱਲੀ ਆ ਗਿਆ। ਉਸ ਤੋਂ ਬਾਅਦ ਫਿਰ ਬਗਾਵਤ ਹੋਈ ਤਾਂ ਫਿਰ ਬੰਗਾਲ ਦੇ ਉੱਤੇ ਚੜ੍ਹਾਈ ਕੀਤੀ ਗਈ 1354 ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਉਹਦੇ ਮੁੰਡਾ ਗੱਦੀ ਉੱਤੇ ਬੈਠਾ ਸੀ, ਉਹਦੇ ਨਾਲ ਵੀ ਮਤਲਬ ਰਾਜੀਨਾਮਾ ਕੀਤਾ ਗਿਆ। 1359 ਦੇ ਵਿੱਚ ਫਿਰ ਦੁਬਾਰਾ ਬੰਗਾਲ ਉੱਤੇ ਹਮਲਾ ਕੀਤਾ ਗਿਆ ਤੇ ਉਦੋਂ ਸਿਕੰਦਰ ਬਾਦਸ਼ਾਹ ਉੱਥੋਂ ਦਾ ਰਾਜਾ ਹੁੰਦਾ ਸੀ ਤੇ ਉਹਦੇ ਨਾਲ ਵੀ ਸੁਲ੍ਹਾ ਕਰ ਲਈ ਗਈ ਤੇ ਆਖਰਕਾਰ ਨੂੰ ਸਮਝੌਤਾ ਕਰਕੇ ਬਾਦਸ਼ਾਹ ਆਖਰ ਜੌਨਪੁਰ ਦੇ ਵਿੱਚ ਆ ਕੇ ਰਹਿਣ ਲੱਗ ਪਿਆ ਸੀ। ਜੌਨਪੁਰ ਵੀ ਫਿਰੋਜ਼ ਸ਼ਾਹ ਤੁਗਲਕ ਦਾ ਹੀ ਵਸਾਇਆ ਹੋਇਆ ਸ਼ਹਿਰ ਯੂਪੀ ਦੇ ਵਿੱਚ ਪੈਂਦਾ ਵਾ। ਮਤਲਬ ਇਸ ਤਰੀਕੇ ਦੇ ਨਾਲ 1360 ਦੇ ਤੱਕ ਇਹਦਾ ਇਸ ਤਰੀਕੇ ਮੁਹਿੰਮਾਂ ਦੇ ਵਿੱਚ ਸਮਾਂ ਗੁਜ਼ਰਿਆ। ਪਰ ਉਸ ਤੋਂ ਬਾਅਦ ਇਹਨੇ ਕਾਂਗੜੇ ਦੇ ਕੋਲੇ ਇੱਕ ਸਥਾਨ ਆ ਨਗਰਕੋਟ, ਉੱਥੇ ਵੀ ਹਮਲਾ ਕੀਤਾ। ਉੱਥੋਂ ਦਾ ਰਾਜਾ ਵੀ ਬਾਗੀ ਹੋ ਗਿਆ ਸੀ, ਉਹਨੂੰ ਵੀ ਆਪਦੇ ਅੰਡਰ ਲਿਆਂਦਾ ਤੇ ਉਹਦੇ ਨਾਲ ਸਮਝੌਤਾ ਕੀਤਾ। ਪਰ ਉਸ ਸਮੇਂ ਉੱਥੇ ਇੱਕ ਮੰਦਿਰ ਵੀ ਹੁੰਦਾ ਸੀ, ਜਵਾਲਾ ਜੀ ਮੰਦਿਰ, ਤੁਸੀਂ ਸੁਣਿਆ ਹੋਊਗਾ ਵੀ ਕੁਝ ਫੌਜ ਨੇ ਆਖਿਆ ਵੀ ਕੀ ਆਪਾਂ ਇਹਦੇ ਤੇ ਹਮਲਾ ਕਰਕੇ ਢਾਹ ਦਈਏ, ਪਰ ਉਸ ਸਮੇਂ ਫਿਰੋਜ਼ ਸ਼ਾਹ ਤੁਗਲਕ ਨੇ ਆਖਿਆ ਕਿ ਇਹ ਇਸਲਾਮ ਦੇ ਖਿਲਾਫ ਆ, ਆਪਾਂ ਇੱਦਾਂ ਨਹੀਂ ਕਰਨਾ। ਉਹਦੇ ਨੇੜਿਓਂ ਤੇੜਿਓਂ ਬਹੁਤ ਸਾਰੇ ਗ੍ਰੰਥ ਵੀ ਮਿਲੇ ਤੇ ਉਹਨਾਂ ਦਾ ਅਨੁਵਾਦ ਕਰਕੇ ਮਤਲਬ ਆਪਣੀ ਲਾਇਬ੍ਰੇਰੀ ਦੇ ਵਿੱਚ ਵੀ ਫਿਰੋਜ਼ ਸ਼ਾਹ ਤੁਗਲਕ ਨੇ ਰੱਖਿਆ। ਮਤਲਬ ਇੱਥੋਂ ਉਹਦੀ ਇੱਕ ਚੰਗੀ ਨੀਅਤ ਦਾ ਪਤਾ ਵੀ ਲੱਗਦਾ ਵਾ, ਧਾਰਮਿਕ ਸਹਿਣਸ਼ੀਲਤਾ ਦਾ ਵੀ ਪਤਾ ਲੱਗਦਾ ਵੀ ਉਹਨੇ ਕਿਸੇ ਹੋਰ ਦੇ ਧਰਮ ਦੇ ਉੱਤੇ ਹਮਲਾ ਕਰਨੋਂ ਆਪਣੀ ਫੌਜ ਨੂੰ ਰੋਕਿਆ ਸੀ। ਜਿਹੜਾ ਸਿੰਧ ਦਾ ਸੂਬਾ ਹੁੰਦਾ ਸੀ, ਉਹਨੇ ਵੀ ਬਗਾਵਤਾਂ ਕਰਨੀਆਂ ਸ਼ੁਰੂ ਕਰਤੀਆਂ ਸੀ। ਉਹਨੇ ਮੁਲਤਾਨ ਤੇ ਗੁਜਰਾਤ ਉੱਤੇ ਹਮਲੇ ਕਰਨੇ ਸ਼ੁਰੂ ਕਰਤੇ ਸੀ ਤੇ ਉਹਨੇ ਮੁਗਲਾਂ ਦੇ ਨਾਲ ਰਲ ਕੇ ਜਿਹੜੇ ਉਸ ਰਿਆਸਤ ਨੇ ਹਮਲੇ ਕੀਤੇ ਤਾਂ ਉਹਨਾਂ ਦਾ ਜਵਾਬ ਦੇਣ ਦੇ ਲਈ 1361 ਈਸਵੀ ਦੇ ਵਿੱਚ ਫਿਰੋਜ਼ ਸ਼ਾਹ ਤੁਗਲਕ ਆਪਣੀ ਵੱਡੀ ਲਸ਼ਕਰ ਲੈ ਕੇ ਠੱਠ ਦੇ ਸਥਾਨ ਤੇ ਚਲੇ ਗਏ। ਉੱਥੇ ਘੇਰਾ ਪਾਇਆ, ਲੰਮਾ ਘੇਰਾ ਪਾਇਆ, ਪਰ ਸਫਲਤਾ ਨਾ ਮਿਲੀ। ਉਸ ਤੋਂ ਬਾਅਦ ਫਿਰ ਫਿਰੋਜ਼ ਸ਼ਾਹ ਤੁਗਲਕ ਕੱਛ ਦੇ ਜੰਗਲਾਂ, ਗੁਜਰਾਤ ਦੇ ਵਿੱਚ ਕੱਛ ਆ, ਤੇ ਉੱਥੇ ਜੰਗਲਾਂ ਦੇ ਵਿੱਚ ਗਵਾਚ ਗਿਆ ਤੇ ਲੰਮਾ ਸਮਾਂ ਦਿੱਲੀ ਦੇ ਨਾਲ ਰਾਬਤਾ ਕਾਇਮ ਨਾ ਹੋ ਸਕਿਆ। ਪਰ ਉਸ ਦੇ ਨਾਲ ਕੀ ਸੀ ਕਿ ਦਿੱਲੀ ਦੇ ਵਿੱਚ ਵੀ ਬਗਾਵਤ ਉੱਠਣ ਦੀ ਆਸ਼ਾ ਹੋ ਗਈ ਵੀ ਸ਼ਾਇਦ ਰਾਜਾ ਪਤਾ ਨਹੀਂ ਸੁਲਤਾਨ ਕਿੱਧਰ ਗਿਆ, ਲੋਕ ਬਾਗੀ ਹੋਣੇ ਸ਼ੁਰੂ ਹੋ ਗਏ। ਪਰ ਉਸ ਸਮੇਂ ਪਰਜਾ ਨੂੰ ਟਿਕਾਉਣ ਦੇ ਲਈ ਜਾਅਲੀ ਫਰਮਾਨ ਜਾਰੀ ਕਰਕੇ ਪਰਜਾ ਨੂੰ ਟਿਕਾਇਆ ਗਿਆ। ਪਰ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਫਿਰ ਫਿਰੋਜ਼ ਸ਼ਾਹ ਤੁਗਲਕ ਦਾ ਦਿੱਲੀ ਦੇ ਨਾਲ ਤਾਲਮੇਲ ਬੈਠ ਗਿਆ ਸੀ। ਉਸ ਤੋਂ ਬਾਅਦ ਫਿਰ ਦੁਬਾਰਾ ਠੱਠ ਨੂੰ ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਫਿਰੋਜ਼ ਸ਼ਾਹ ਤੁਗਲਕ ਵੱਲੋਂ, ਪਰ ਉੱਥੇ ਵੀ ਉਹਨੂੰ ਕਾਮਯਾਬੀ ਨਾ ਮਿਲੀ। ਪਰ ਆਖਰਕਾਰ ਉਹਨੇ ਠੱਠ ਦੀ ਮੁਹਿੰਮ ਉਹਦੀ ਜੰਗੀ ਆਖਰੀ ਮੁਹਿੰਮ ਸੀ। ਉਸ ਤੋਂ ਬਾਅਦ ਉਹਨੇ ਜੰਗਾਂ ਤੇ ਜਾਣਾ ਬੰਦ ਕਰਤਾ ਸੀ ਤੇ ਉਹ ਸਮਾਜ ਸੁਧਾਰ ਦੇ ਕੰਮਾਂ ਦੇ ਵਿੱਚ ਲੱਗ ਗਿਆ ਸੀ ਤੇ ਉਹਨੇ ਬਹੁਤ ਸਾਰੇ ਸੁਧਾਰ ਵੀ ਕੀਤੇ। ਇਹਨਾਂ ਸੁਧਾਰਾਂ ਚੋਂ ਇੱਕ ਸੁਧਾਰ ਰਹਿ ਗਿਆ ਸੀ, ਇਹ ਸੀ ਕਿ ਉਹਨੇ ਔਰਤਾਂ ਨੂੰ ਮੇਲਿਆਂ ਦੇ ਵਿੱਚ ਜਾਂ ਬਜ਼ਾਰੂਪੁਣਾ ਕਰਨ ਤੋਂ ਵੀ ਫਿਰੋਜ਼ ਸ਼ਾਹ ਤੁਗ਼ਲਕ ਨੇ ਰੋਕਿਆ ਸੀ। ਖੇਤੀਬਾੜੀ ਦੀ ਤਰੱਕੀ ਦੇ ਲਈ ਫਿਰੋਜ਼ ਸ਼ਾਹ ਤੁਗ਼ਲਕ ਨੇ ਪੰਜ ਨਹਿਰਾਂ ਬਣਾਈਆਂ ਸੀ, ਜਿਨ੍ਹਾਂ ਚੋਂ ਦੋ ਨਹਿਰਾਂ ਬਹੁਤ ਮਸ਼ਹੂਰ ਨੇ। ਰੋਹਤਕ, ਹਾਂਸੀ, ਹਿਸਾਰ ਦੇ ਇਲਾਕੇ ਦੇ ਵਿੱਚ ਇੱਕ ਨਹਿਰ ਖੁਦਵਾਈ ਗਈ ਸੀ, ਜਿਹੜੀ ਕਿ ਜਮਨਾ ਨਦੀ ਚੋਂ ਕੱਢੀ ਗਈ ਸੀ। ਤੇ ਇਹਤੋਂ ਬਿਨਾਂ ਦੀਪਾਲਪੁਰ, ਮੁਲਤਾਨ, ਅਬੋਹਰ ਇਹ ਲਾਈਨ ਤੇ ਵੀ ਇੱਕ ਨਹਿਰ ਕਢਵਾਈ ਗਈ ਸੀ, ਜਿਹੜੀ ਕਿ ਚੰਗੇ ਪ੍ਰਬੰਧ ਦੇ ਨਾ ਹੋਣ ਕਰਕੇ ਉਹ ਬੰਦ ਹੋ ਗਈ ਸੀ। ਪਰ ਉਹ ਨਹਿਰਾਂ ਨੇ ਕੀ ਹੋ ਗਿਆ ਸੀ, ਉਸ ਵੇਲੇ ਜਿਹੜੀ ਫਸਲ ਸਾਲ 'ਚ ਇੱਕ ਲੈਂਦੇ ਸੀ, ਉਸ ਸਮੇਂ ਬੰਜਰ ਇਲਾਕਿਆਂ ਦੇ ਵਿੱਚ ਵੀ ਦੋ ਦੋ ਫਸਲਾਂ ਹੋਣ ਲੱਗ ਪਈਆਂ ਸੀਗੀਆਂ। ਇਦੋਂ ਬਿਨਾਂ ਉਹਨੇ 150 ਖੂਹ ਤੇ 30 ਤਲਾਬ ਵੀ ਬਣਵਾਏ ਸੀ ਤਾਂ ਕਿ ਫਸਲ ਦੇ ਵਿੱਚ ਵਾਧਾ ਹੋਵੇ ਤੇ ਚੰਗੀ ਸਿੰਚਾਈ ਕਰਕੇ ਫਸਲ ਦੇ ਵਿੱਚ ਪੈਦਾਵਾਰ ਵੱਧ ਹੋਵੇ। ਮਤਲਬ ਉਸ ਦੌਰ ਦੇ ਵਿੱਚ ਨਹਿਰਾਂ ਪਟਵਾਉਣਾ ਇੱਕ ਬਹੁਤ ਵੱਡਾ ਕੰਮ ਸੀ ਤੇ ਉਸ ਦੌਰ ਦੇ ਵਿੱਚ ਫਿਰੋਜ਼ ਸ਼ਾਹ ਤੁਗ਼ਲਕ ਨੇ ਪੰਜ ਨਹਿਰਾਂ ਪਟਵਾਈਆਂ ਸੀ। ਫਿਰੋਜ਼ ਸ਼ਾਹ ਤੁਗ਼ਲਕ ਦੇ ਦੌਰ ਦੇ ਵਿੱਚ ਗੁਲਾਮ ਰੱਖਣ ਦਾ ਬਹੁਤ ਸ਼ੌਂਕ ਸੀ। ਉਹਨੇ ਅਲੱਗ-ਅਲੱਗ ਸੂਬਿਆਂ ਨੂੰ ਆਖਿਆ ਸੀ ਕਿ ਚੰਗੇ ਚੰਗੇ ਗੁਲਾਮ ਰੱਖੋ ਤਾਂ ਉਹ ਮੈਨੂੰ ਭੇਜੋ। ਤੇ ਉਦੋਂ ਬਾਅਦ ਦੇ ਵਿੱਚ ਦੱਸਿਆ ਜਾਂਦਾ ਵੀ ਫਿਰੋਜ਼ ਸ਼ਾਹ ਤੁਗ਼ਲਕ ਦੇ ਮਹਿਲਾਂ ਦੇ ਵਿੱਚ ਵੀ 40,000 ਗੁਲਾਮ ਹੁੰਦੇ ਸੀਗੇ ਤੇ ਉਹਨਾਂ 40,000 ਗੁਲਾਮਾਂ ਨੂੰ ਲੋੜ ਦੇ ਅਨੁਸਾਰ ਸਿੱਖਿਆ ਵੀ ਦਿੱਤੀ ਜਾਂਦੀ ਸੀ। ਉਹਨਾਂ ਨੂੰ ਸਿੱਖਿਆ ਦੇਣ ਦੇ ਲਈ ਵੀ ਇੱਕ ਖਾਸ ਪ੍ਰਬੰਧ ਕੀਤਾ ਹੋਇਆ ਸੀ। ਬੇਸ਼ੱਕ ਇਹ ਗੁਲਾਮਾਂ ਦੀ ਮਾਤਰਾ ਬਹੁਤ ਵੱਡੀ ਸੀ, ਪਰ ਇਹਦੇ ਨਾਲ ਜਿਹੜਾ ਫਿਰੋਜ਼ ਸ਼ਾਹ ਤੁਗ਼ਲਕ ਸੀ, ਉਹ ਕਮਜ਼ੋਰ ਦਿਲ ਸ਼ਾਸਕ ਵੀ ਸੀ। ਉਹਨੂੰ ਲੱਗਦਾ ਸੀ, ਉਹ ਹਮੇਸ਼ਾ ਵਫਾਦਾਰ ਤੇ ਖੈਰ ਖੁਆਹ ਬੰਦਿਆਂ ਦੀ ਭਾਲ ਦੇ ਵਿੱਚ ਰਹਿੰਦਾ ਸੀ। ਉਹਨੇ ਇਸੇ ਚੱਕਰ ਦੇ ਵਿੱਚ ਬਹੁਤ ਸਾਰੇ ਗੁਲਾਮ ਰੱਖ ਲਏ, ਪਰ ਗੁਲਾਮ ਜਦੋਂ ਫਿਰੋਜ਼ ਸ਼ਾਹ ਤੁਗ਼ਲਕ ਆਪ ਖਤਮ ਹੋਇਆ ਤਾਂ ਉਹਦੀ ਤੁਗ਼ਲਕ ਵੰਸ਼ ਦੇ ਲਈ ਇਹ ਬਹੁਤ ਖਤਰਨਾਕ ਸਾਬਤ ਹੋਏ, ਕਿਉਂਕਿ ਜਿਹੜੇ ਗੁਲਾਮ ਸੀ ਉਹ ਭੇਤ ਪਾ ਚੁੱਕੇ ਸੀ ਹਰ ਚੀਜ਼ ਦਾ ਤੇ ਉਹਨਾਂ ਨੇ ਵੀ ਆਖਰਕਾਰ ਅਲੱਗ-ਅਲੱਗ ਸੂਬਿਆਂ ਦੇ ਵਿੱਚ ਜਾ ਕੇ ਬਗਾਵਤਾਂ ਕਰਨੀਆਂ ਸ਼ੁਰੂ ਕਰਤੀਆਂ ਸੀ। ਫਿਰੋਜ਼ ਸ਼ਾਹ ਤੁਗ਼ਲਕ ਨੂੰ ਭਵਨ ਨਿਰਮਾਣ ਉਸਾਰੀ ਦਾ ਵੀ ਬਹੁਤ ਸ਼ੌਂਕ ਸੀ। ਉਹਨੇ ਇੱਕ ਖਾਸ ਮਹਿਕਮਾ ਬਣਾਇਆ ਹੋਇਆ ਸੀਗਾ, ਜਿਹਦੀ ਅਗਵਾਈ ਕਰਦਾ ਸੀਗਾ ਮਲਿਕ ਗਾਜ਼ੀ ਸਖਨਾ। ਉਹ ਕੀ ਕਰਦਾ ਹੁੰਦਾ ਸੀ ਕਿ ਜਿਹੜੇ ਬਾਗ ਲਵਾਏ ਆ ਉਹਨਾਂ ਦਾ ਪ੍ਰਬੰਧ ਸਾਂਭਣਾ, ਪੁਰਾਣੇ ਬਾਗਾਂ ਦੀ ਮੁਰੰਮਤ ਕਰਨੀ, ਨਵੇਂ ਮਹਿਲ ਬਣਾਉਣੇ, ਨਵੇਂ ਬਾਗ ਲਵਾਉਣੇ, ਨਵੇਂ ਖੂਹ ਲਵਾਉਣੇ ਤੇ ਨਵੇਂ ਮਹਿਲ ਬਣਾਉਣੇ। ਇਸ ਤਰੀਕੇ ਦੇ ਸਾਰੇ ਕੰਮ ਮਲਿਕ ਗਾਜ਼ੀ ਸਖਨਾ ਸਾਂਭਦਾ ਹੁੰਦਾ ਸੀਗਾ। ਇਹਦੇ ਉੱਤੇ ਉਹਨਾਂ ਨੇ ਬਹੁਤ ਜ਼ਿਆਦਾ ਖਰਚ ਕੀਤਾ ਸੀਗਾ, ਜਿਵੇਂ ਕਿ ਹਿਸਾਰ, ਹਿਸਾਰ ਫਿਰੋਜ਼ਾ, ਫਤਿਹਾਬਾਦ, ਜੌਨਪੁਰ ਵਰਗੇ ਇਲਾਕੇ ਵੀ ਉਹਨਾਂ ਨੇ ਵਸਾਏ ਸੀ। ਇਸ ਦੇ ਨਾਲ ਨਾਲ ਉਹਨੇ ਦਿੱਲੀ ਦੇ ਨੇੜੇ ਤੇੜੇ ਵੀ ਬਹੁਤ ਸਾਰੇ ਬਾਗ ਲਵਾਏ ਤੇ ਉਹਨੇ ਨਵੇਂ 1200 ਬਾਗ ਲਵਾਏ ਸੀ, ਜਿਨ੍ਹਾਂ ਦੀ ਆਮਦਨ 1 ਲੱਖ ਰੁਪਈਆ ਹੁੰਦੀ ਸੀ ਉਸ ਦੌਰ ਦੇ ਵਿੱਚ। ਉਸ ਦੌਰ ਦੇ ਵਿੱਚ 20 ਮਹਿਲ, ਵਪਾਰੀਆਂ ਤੇ ਮੁਸਾਫਰਾਂ ਲਈ 100 ਤੋਂ ਵੱਧ ਸਰਾਵਾਂ, 30 ਹੌਜ, 100 ਹਸਪਤਾਲ, 5 ਮਕਬਰੇ, ਹਮਾਮ, 10 ਮੀਨਾਰ, 10 ਖੂਹ, 150 ਪੁਲਾਂ ਦੀ ਵੀ ਉਸਾਰੀ ਉਸ ਦੌਰ ਦੇ ਵਿੱਚ ਕੀਤੀ ਗਈ ਸੀ, ਜਿਹੜੀ ਕਿ ਦਿੱਲੀ ਦੇ ਨੇੜੇ ਤੇੜੇ ਸੀ। ਮਤਲਬ ਕਹਿ ਸਕਦੇ ਹਾਂ ਕਿ ਫਿਰੋਜ਼ ਸ਼ਾਹ ਤੁਗ਼ਲਕ ਨੇ ਦਿੱਲੀ ਦੇ ਇਰਦ ਗਿਰਦ ਜਿਹੜੇ ਕਿ ਅੱਜ ਆਪਾਂ ਇਤਿਹਾਸਕ ਇਮਾਰਤਾਂ ਦੇਖਦੇ ਹਾਂ, ਉਹਨਾਂ ਇਮਾਰਤਾਂ ਦੇ ਵਿੱਚ ਫਿਰੋਜ਼ ਸ਼ਾਹ ਤੁਗ਼ਲਕ ਦਾ ਵੀ ਇੱਕ ਵੱਡਾ ਨਾਂ ਆਉਂਦਾ ਵਾ, ਜਿਹਨੇ ਉਹਨਾਂ ਦਾ ਨਿਰਮਾਣ ਕੀਤਾ।
firoz shah tughlaq ਨੇ ਜੰਗਾਂ ਨੂੰ ਤਿਆਗਣ ਤੋਂ ਬਾਅਦ ਸਮਾਜ ਦੇ ਕੰਮਾਂ 'ਚ ਜ਼ੋਰ ਦੇਣਾ ਸ਼ੁਰੂ ਕਰਤਾ ਸੀ। ਉਹਨੇ ਔਰਤਾਂ ਲਈ ਵੀ ਇੱਕ ਖਾਸ ਮਹਿਕਮਾ ਬਣਾਇਆ ਸੀ ਕਿ ਉਹਨਾਂ ਨੂੰ ਇੱਜ਼ਤ ਦੀ ਜ਼ਿੰਦਗੀ ਮਿਲ ਸਕੇ, ਉਹਨਾਂ ਦੇ ਰਹਿਣ ਸਹਿਣ, ਉਹਨਾਂ ਦੇ ਵਿਆਹ ਦਾ ਪ੍ਰਬੰਧ ਹੋ ਸਕੇ। ਇਹਦੇ ਵਾਸਤੇ ਵੀ ਇੱਕ ਖਾਸ ਮਹਿਕਮਾ ਬਣਾਇਆ ਸੀ। ਬੇਸ਼ੱਕ ਫਿਰੋਜ਼ ਸ਼ਾਹ ਤੁਗ਼ਲਕ ਆਪ ਬਹੁਤਾ ਪੜ੍ਹਿਆ ਲਿਖਿਆ ਨਹੀਂ ਸੀ, ਪਰ ਉਹ ਆਲਮਾਂ ਵਿਦਵਾਨਾਂ ਦੀ ਕਦਰ ਬਹੁਤ ਕਰਦਾ ਸੀਗਾ। ਉਸ ਦੌਰ ਦੇ ਵਿੱਚ ਉਹਨੇ ਐਜੂਕੇਸ਼ਨ ਨੂੰ ਵੀ ਉੱਤੇ ਲੈ ਕੇ ਗਿਆ ਤੇ ਜਿਹਦੇ ਕਰਕੇ ਉਸ ਦੇ ਇਲਾਕੇ ਦੇ ਵਿੱਚ ਉਹਨੇ ਇੱਕ ਖਾਸ ਇੱਕ ਹੋਰ ਵੀ ਮਹਿਕਮਾ ਤਿਆਰ ਕੀਤਾ ਸੀਗਾ ਵੀ ਜਿੰਨੇ ਕੋਤਵਾਲ ਨੂੰ ਆਖਿਆ ਹੋਇਆ ਸੀ ਵੀ ਜਿੰਨੇ ਵੀ ਬੇਰੁਜ਼ਗਾਰ ਆ ਉਹਨਾਂ ਦੀ ਲਿਸਟ ਬਣਾਈ ਜਾਵੇ ਤੇ ਉਹਨਾਂ ਨੂੰ ਉਹਨਾਂ ਦੀ ਕਾਬਲੀਅਤ ਦੇ ਆਧਾਰ ਦੇ ਉੱਤੇ ਨੌਕਰੀ ਤੇ ਰੱਖਿਆ ਜਾਵੇ, ਭਾਵੇਂ ਉਹ ਛੋਟਾ ਕੰਮ ਹੋਵੇ ਭਾਵੇਂ ਵੱਡਾ ਹੋਵੇ। ਮਤਲਬ ਇਹ ਉਸ ਦੌਰ ਦੀ ਇੱਕ ਖਾਸ ਗੱਲ ਸੀ ਫਿਰੋਜ਼ ਸ਼ਾਹ ਤੁਗ਼ਲਕ ਦੀ। ਪਰ ਇਹਦੇ ਨਾਲ ਦੇ ਨਾਲ ਕੁਝ ਗੱਲਾਂ ਇਹ ਵੀ ਮਿਲਦੀਆਂ ਕਿ ਫਿਰੋਜ਼ ਸ਼ਾਹ ਤੁਗ਼ਲਕ ਨੇ ਕਈ ਧਾਰਮਿਕ ਪਾਬੰਦੀਆਂ ਵੀ ਲਾਈਆਂ ਸੀ, ਜਿਵੇਂ ਕਿ ਜਿਹੜੇ ਮੇਨ ਰਸਤੇ ਸੀ ਉਹਨਾਂ ਦੇ ਉੱਤੇ ਹਿੰਦੂਆਂ ਨੂੰ ਪੂਜਾ ਕਰਨ ਤੋਂ ਮਨ੍ਹਾ ਕੀਤਾ ਗਿਆ ਸੀਗਾ। ਇਹਦੇ ਨਾਲ ਦੀ ਨਾਲ ਉਹਨੇ ਦੱਸਿਆ ਜਾਂਦਾ ਵੀ ਕੁਝ ਮੰਦਰਾਂ ਨੂੰ ਢਾਉਣ ਦੇ ਹੁਕਮ ਵੀ ਦਿੱਤੇ। ਇਹ ਵੀ ਇੱਕ ਕਹਿ ਸਕਦੇ ਹਾਂ ਕਿ ਵਿਵਾਦਤ ਗੱਲ ਆ ਵੀ ਇਹ ਚੀਜ਼ ਉਹਦੇ ਨਾਲ ਜੁੜਦੀ ਮੰਨੀ ਜਾਂਦੀ ਆ, ਹੋ ਵੀ ਸਕਦਾ ਤੇ ਉਹ ਨਹੀਂ ਵੀ ਹੋ ਸਕਦਾ, ਕਿਉਂਕਿ ਇਤਿਹਾਸ ਨੂੰ ਕਈ ਪੱਖਾਂ ਤੋਂ ਦੇਖਿਆ ਸਮਝਿਆ ਜਾ ਸਕਦਾ। ਪਰ ਆਪਾਂ ਇੱਥੇ ਜ਼ਿਕਰ ਉਹਦੇ ਕੁਝ ਚੰਗੇ ਕੰਮਾਂ ਦਾ ਕਰਦੇ ਹਾਂ। ਆਖਰਕਾਰ ਫਿਰੋਜ਼ ਸ਼ਾਹ ਤੁਗ਼ਲਕ ਦਾ ਜਿਹੜਾ ਜੀਵਨ ਸੀ ਬੁਢਾਪੇ ਦੇ ਵਿੱਚ ਬਹੁਤ ਪਰੇਸ਼ਾਨੀਆਂ ਵਾਲਾ ਸੀਗਾ। ਜਿਹੜਾ ਕਿ ਉਹਨੇ ਆਪਣਾ ਵਲੀ ਅਹਿਦ ਚੁਣਿਆ ਸੀਗਾ ਉਹ ਬੁਢਾਪੇ ਦੇ ਵਿੱਚ ਹੀ ਉਹਦਾ ਪਹਿਲਾ ਮੁੰਡਾ ਸੀ ਜਿਹਦਾ ਨਾਂ ਦੱਸਿਆ ਜਾਂਦਾ ਫਤਿਹ ਖਾਨ ਦੀ ਉਹਦੀ ਮੌਤ ਹੋ ਗਈ ਸੀ, ਜਿਹਨੂੰ ਕਿ ਉਹ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਸ ਤੋਂ ਬਾਅਦ ਉਹਨੇ ਦੂਜੇ ਮੁੰਡੇ ਨੂੰ ਆਪਣਾ ਵਲੀ ਅਹਿਦ ਚੁਣਨ ਦੀ ਕੋਸ਼ਿਸ਼ ਕੀਤੀ ਤੇ ਉਹ ਵੀ ਪੂਰਾ ਹੋ ਗਿਆ ਸੀ, ਜਿਹਦਾ ਨਾਂ ਜ਼ਫਰ ਖਾਨ ਸੀ। ਤੇ ਮਾਯੂਸੀ ਦੀ ਹਾਲਤ ਵਿੱਚ ਉਹਨੇ ਫਿਰ ਆਪਣੇ ਤੀਜੇ ਮੁੰਡੇ, ਜਿਹਦਾ ਜ਼ਿਕਰ ਮਿਲਦਾ ਵਾ ਮੁਹੰਮਦ ਖਾਂ, ਉਹਨੂੰ ਦਿੱਲੀ ਦੇ ਤਖਤ ਉੱਤੇ ਬਿਠਾਉਣ ਦੇ ਲਈ ਨਿਯੁਕਤ ਕੀਤਾ। ਮਤਲਬ ਆਖਰੀ ਵੇਲਾ ਫਿਰੋਜ਼ ਸ਼ਾਹ ਤੁਗ਼ਲਕ ਦਾ ਬਹੁਤ ਪਰੇਸ਼ਾਨੀਆਂ ਵਾਲਾ ਸੀਗਾ। ਤੇ ਇਹ ਤੋਂ ਬਿਨਾਂ ਹੋਰ ਦੱਸਦੇ ਹਾਂ, 20 ਸਤੰਬਰ 1388 ਈਸਵੀ ਨੂੰ 80 ਸਾਲ ਦੀ ਉਮਰ ਦੇ ਵਿੱਚ ਫਿਰੋਜ਼ ਸ਼ਾਹ ਤੁਗ਼ਲਕ ਇਸ ਸੰਸਾਰ ਨੂੰ ਅਲਵਿਦਾ ਕਰ ਗਿਆ। ਤੇ ਇੱਕ ਹੋਰ ਖਾਸ ਗੱਲ, ਜਿਹੜੇ ਇਹਦੇ ਵੰਸ਼ਜ ਸੀਗੇ ਉਹ ਇੰਨੇ ਕਾਬਲ ਨਹੀਂ ਸੀ। ਬੇਸ਼ੱਕ ਉਹ ਸਮੇਂ-ਸਮੇਂ ਤੇ ਬਦਲਦੇ ਰਹੇ, ਪਰ ਉਹਨਾਂ ਤੋਂ ਆਪਣਾ ਵਾਗਡੋਰ ਤੁਗ਼ਲਕ ਵੰਸ਼ ਦੀ ਸੰਭਾਲੀ ਨਹੀਂ ਗਈ ਤੇ ਇਹ ਆਖਰੀ ਹੀ ਕਾਬਲ ਇੱਕ ਬਾਦਸ਼ਾਹ ਸੀ ਜਿਹਦੇ ਕਰਕੇ ਇਹਦਾ ਰਾਜ ਭਾਗ ਚੱਲਦਾ ਰਿਹਾ ਤੇ ਜਿਹੜੇ ਉਸ ਤੋਂ ਬਾਅਦ ਵਾਲੇ ਸੀ ਉਹਨਾਂ ਦੇ ਕਰਕੇ ਰਾਜ ਭਾਗ ਤੁਗ਼ਲਕ ਵੰਸ਼ ਦਾ ਖਤਮ ਹੋ ਗਿਆ ਸੀ। ਫਿਰੋਜ਼ ਸ਼ਾਹ ਤੁਗ਼ਲਕ ਜਾਂ ਕਹਿ ਸਕਦੇ ਹਾਂ ਤੁਗ਼ਲਕ ਵੰਸ਼ ਦੇ ਤਬਾਹ ਹੋਣ ਦੇ ਕਾਰਨ ਇਹ ਵੀ ਸੀ ਕਿ ਵੱਡੀ ਗਿਣਤੀ ਹਿੰਦੂਆਂ ਦੀ ਸੀ। ਜਦੋਂ ਰਾਜੇ ਚੰਗੇ ਕਾਬਲ ਨਾ ਮਿਲੇ ਸੁਲਤਾਨ, ਤਾਂ ਕਿਉਂਕਿ ਜਿਹੜੇ ਹਿੰਦੂ ਸੀ ਉਹ ਰਾਜੇ ਦੇ ਡਰ ਸਦਕਾ ਉਹਦੀ ਅਗਵਾਈ ਥੱਲੇ ਅਧੀਨਗੀ ਪ੍ਰਵਾਨ ਸੀ, ਪਰ ਅਸਲ ਦੇ ਵਿੱਚ ਉਹ ਦਿਲੋਂ ਮੁਹੱਬਤ ਨਹੀਂ ਸੀ ਕਰਦੇ ਸੁਲਤਾਨ ਨੂੰ। ਇਸੇ ਕਰਕੇ ਜਦੋਂ ਰਾਜਾ ਸੁਲਤਾਨ ਫਿਰੋਜ਼ ਸ਼ਾਹ ਤੁਗ਼ਲਕ ਪੂਰਾ ਹੋਇਆ ਤਾਂ ਉਹਨਾਂ ਨੇ ਅਲੱਗ-ਅਲੱਗ ਇਲਾਕਿਆਂ 'ਚ ਆਪਣੀਆਂ ਬਗਾਵਤਾਂ ਸ਼ੁਰੂ ਕਰਤੀਆਂ। ਤੇ ਇਸ ਤੋਂ ਬਿਨਾਂ ਹੋਰ ਖਾਸ ਗੱਲ ਹੈ, ਕਿਉਂਕਿ ਵੱਡੀ ਗਿਣਤੀ ਹਿੰਦੂਆਂ ਦੀ ਸੀ, ਇਸ ਕਰਕੇ ਉਹ ਆਪਣੀਆਂ ਆਜ਼ਾਦ ਰਿਆਸਤਾਂ ਕਾਇਮ ਕਰਨਾ ਚਾਹੁੰਦੇ ਸੀ। ਇਹ ਵੀ ਇੱਕ ਨੁਕਸਾਨ ਹੋਇਆ। ਇਸ ਤੋਂ ਬਾਅਦ ਗੁਲਾਮਾਂ ਦੇ ਕਰਕੇ ਵੀ ਤੁਗ਼ਲਕ ਵੰਸ਼ ਦਾ ਖਾਤਮਾ ਮੰਨਿਆ ਜਾਂਦਾ ਵਾ।
1388 ਵਿੱਚ ਫਿਰੋਜ਼ ਸ਼ਾਹ ਤੁਗ਼ਲਕ ਦੀ ਮੌਤ ਹੋਈ ਸੀ ਤੇ ਉਦੋਂ ਬਾਅਦ ਕੁਝ ਕੁ ਉਹਦੇ ਵੰਸ਼ਜਾਂ ਨੇ ਰਾਜ ਕੀਤਾ ਤੇ ਆਖਰਕਾਰ 1413 ਈਸਵੀ ਦੇ ਵਿੱਚ ਤੁਗ਼ਲਕ ਵੰਸ਼ ਦਾ ਦੀਵਾ ਸਦਾ ਲਈ ਬੁਝ ਗਿਆ ਸੀ। ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।